ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਇੱਥੇ ਟਾਈਮ ਹੋ ਗਿਆ ਜੀ 1 ਵਜੇ ਦਾ, 1 ਵੱਜ ਕੇ 10 ਮਿੰਟ ਹੋਏ ਆ ਤੇ ਆਪਾਂ ਕਰਦੇ ਹਾਂ ਦੁਪਹਿਰ ਦੀ ਰੋਟੀ ਦਾ ਪ੍ਰਬੰਧ, ਕਿਉਂਕਿ ਤੂੜੀ ਬਣਾਉਣ ਲੱਗੇ ਆ। ਕੱਲ੍ਹ ਮੀਂਹ ਪੈ ਗਿਆ ਕਰਕੇ ਕੱਲ੍ਹ ਮਸ਼ੀਨ ਚੱਲੀ ਨਹੀਂ, ਪਰਸੋਂ ਬਣਾਉਂਦੇ ਸੀਗੇ ਤੇ ਅੱਜ ਸ਼ਾਇਦ ਨਿਬੜ ਜਾਵੇ, ਪਰ ਨਹੀਂ ਨਿਬੜਦਾ ਕਿਉਂਕਿ ਥੋੜ੍ਹਾ ਜਿਹਾ ਵੱਡੇ ਦਿਨ ਲੱਗੇ ਆ, ਪਹਿਲਾਂ ਕੰਮ ਚੱਲਿਆ ਨਹੀਂ, ਫਿਰ ਵੀ ਹਜੇ ਸਹਿਲ ਸੀਗੀ। ਤੇ ਆਪਾਂ ਬਣਾ ਲਗੇ ਸਬਜ਼ੀ। ਸਬਜ਼ੀ ਬਣਾਵਾਂਗੇ ਅੱਜ ਆਪਾਂ ਲੌਕੀ ਅੱਲ, ਤੁਸੀਂ ਕੀ ਕਹਿੰਦੇ ਆ? ਸਾਡੇ ਏਰੀਏ 'ਚ ਮਾਲਵੇ 'ਚ ਤਾਂ ਇਹਨੂੰ ਅੱਲ ਕਹਿੰਦੇ ਆ, ਕਈ ਲੌਕੀ ਵੀ ਬੋਲਦੇ ਆ। ਤੇ ਇਹ ਆਪਾਂ ਬਣਾਵਾਂਗੇ ਦੁੱਧ ਵਾਲੀ ਸਬਜ਼ੀ ਮਲਾਈ ਪਾ ਕੇ। ਅੱਗੇ ਵੀ ਮੈਂ ਵੀਡੀਓ ਤੁਹਾਨੂੰ ਦੇ ਚੁੱਕੀ ਆ, ਕੱਦੂ ਆਪਾਂ ਦੁੱਧ ਵਾਲੀ ਮਲਾਈ ਪਾ ਕੇ ਬਣਾਇਆ ਸੀਗਾ, ਇਹਨੂੰ ਵੀ ਆਪਾਂ ਉਸੇ ਤਰ੍ਹਾਂ ਬਣਾਵਾਂਗੇ। ਤੇ ਬਣੇ ਰਹੋ ਜੀ ਤੁਸੀਂ ਬਲੌਗ ਦੇ ਉੱਪਰ। ਤੇ ਆਪਾਂ ਬਣਾ ਲਗੇ ਦਾਲ ਰੋਟੀ ਤੇ ਕੱਟ ਲਗੇ ਸਬਜ਼ੀ, ਥੋੜ੍ਹੀ ਜਿਹੀ ਬਰੀਕ ਕੱਟਾਂਗੇ, ਥੋੜ੍ਹੀ ਜਿਹੀ ਛੇਤੀ ਘੁਲ ਜੂਗੀ, ਫਿਰ ਸੋਹਣੀ ਲੱਗਦੀ ਹੈ। ਤੇ ਹਰੀਆਂ ਮਿਰਚਾਂ ਪਾਵਾਂਗੇ, ਹਰੀਆਂ ਮਿਰਚਾਂ ਵੀ ਆਪਣੇ ਮੁੱਕੀਆਂ ਹੋਈਆਂ, ਲਿਆ ਕੇ ਗ੍ਰਾਈਂਡ ਕਰਨ ਵਾਲੀਆਂ, ਹੁਣ ਕੋਈ ਭਾਈ ਨਹੀਂ ਆਉਂਦਾ ਸਬਜ਼ੀ ਵਾਲਾ ਇੱਥੋਂ। ਇੱਥੇ ਅੱਗੇ ਤਾਂ ਚੱਲ ਲੈ ਲਈਦੀਆਂ ਸੀ, ਕਿਉਂਕਿ ਸੀਜ਼ਨ ਦੀ ਰੁੱਤ ਕਰਕੇ ਸ਼ਹਿਰ ਨੂੰ ਨਹੀਂ ਜਾਇਆ ਜਾਂਦਾ ਗਾ। ਤੇ ਕੰਮ ਧੰਦਿਆਂ ਦੇ ਵਿੱਚ ਸਾਰੇ ਹੀ ਬਿਜੀ ਆ, ਜ਼ੋਰ ਆ ਪੂਰਾ ਕੰਮ ਦਾ। ਤੇ ਮੇਰੀ ਵੀਡੀਓ ਤੇ ਕਮੈਂਟ ਆਏ ਸੀਗੇ ਜੀ, ਪੁੱਛਦੇ ਸੀਗੇ ਵੀ ਪਸ਼ੂ ਨੂੰ 6 ਮਹੀਨੇ, ਮੱਝ ਜਾਂ ਗਾਂ 6-7 ਮਹੀਨੇ ਹੋ ਗਏ ਆ ਵੀ ਬਣੀ ਨਹੀਂ, ਉਹ ਨਵੇਂ ਦੁੱਧ ਨਹੀਂ ਹੋਈ। ਤਾਂ ਉਹਦੇ ਵਾਸਤੇ ਦੋ ਤਿੰਨ ਤਰੀਕੇ ਹੈਗੇ ਆ ਜੀ। ਜਾਂ ਤਾਂ ਤੁਸੀਂ ਕੇਲੇ ਕਾਲੀ ਛਿੱਲ ਜਿਨ੍ਹਾਂ ਦੇ ਉੱਪਰ ਥੋੜ੍ਹੇ ਜਿਹੇ ਬੇਹ ਕੇਲੇ ਲੈ ਲਿਓ, ਉਹਨਾਂ ਉੱਪਰ ਜਿਵੇਂ ਆਪਾਂ ਭੜਥਾ ਨਹੀਂ ਬਣਾਉਂਦੇ ਹੁੰਦੇ, ਉਹਨੂੰ ਆਟੇ 'ਚ ਲਪੇਟ ਲੈਂਦੇ ਆਏਂ, ਜਿਵੇਂ ਇਸ ਤਰ੍ਹਾਂ ਦਾ ਕੇਲਾ ਹੋਵੇ ਤੇ ਉਹਦੇ ਉੱਪਰ ਸਾਰਾ ਗੁੰਨ੍ਹਿਆ ਹੋਇਆ ਆਟਾ ਹੈ ਤੇ ਲੇਪ ਕਰ ਲਿਓ ਤੁਸੀਂ। ਲੇਪ ਕਰਨ ਤੋਂ ਬਾਅਦ ਵੀ ਜਿਵੇਂ ਆਪਾਂ ਰਾਤ ਨੂੰ ਚੁੱਲ੍ਹੇ 'ਤੇ ਰੋਟੀਆਂ ਲਾਹੁਣੇ ਆ ਨਾ, ਉਹਦੀ ਅੱਗ ਹੁੰਦੀ ਹੈ ਥੋੜ੍ਹੀ, ਜਦੋਂ ਘੱਟ ਜਾਵੇ ਉਹਦੇ ਵਿੱਚ ਤੁਸੀਂ ਮਤਲਬ ਕਿ ਦੋ ਕੇਲੇ ਰੋਜ਼ ਦੇ ਸੁਬਾਹ ਉੱਠ ਕੇ ਦੇਣੇ ਆ ਪਸ਼ੂ ਨੂੰ। ਦੋ ਕੇਲੇ, ਸੋ ਤਿੰਨ ਡੰਗ ਦੇਣੇ ਆ, ਯਾਨੀ ਕਿ ਛੇ ਕੇਲੇ ਦੇਣੇ ਆ ਆਟੇ 'ਚ ਲਪੇਟ ਕੇ। ਤੇ ਉਹ ਯਾਨੀ ਕਿ ਠੀਕ ਜਿਹਾ ਕੇਲਾ ਲੈ ਲਿਓ, ਜੇ ਵੱਡਾ ਕੇਲਾ ਲਵਾਂਗੇ ਤੇ ਉਹ ਫੁੱਲ ਕੇ ਜੀ ਜਦੋਂ ਉਹ ਅੱਗ ਦੇ ਵਿੱਚ ਭੁੱਜੂਗਾ, ਕੁਛ ਆਟਾ ਭੁੱਜ ਕੇ ਹਨਾ ਜ਼ਿਆਦੇ ਹੋਊਗਾ, ਕੁਛ ਕੇਲਾ ਹੋਊਗਾ ਤੇ ਉਹ ਫਿਰ ਕਈ ਵਾਰ ਪਸ਼ੂ ਖਾਂਦਾ ਨਹੀਂਗਾ। ਵੈਸੇ ਤਾਂ ਵੀ ਵਧੀਆ ਚੀਜ਼ ਆ, ਪਸ਼ੂ ਖਾ ਲੈਂਦਾ ਵਾ। ਤਿੰਨ ਡੰਗ ਤੁਸੀਂ ਉਹ ਦੇਣਾ ਵਾ, ਮਤਲਬ ਕਿ ਦੋ ਦੋ ਕੇਲੇ ਕਰਕੇ ਤਿੰਨ ਡੰਗ ਉਹ ਦੇਣੇ ਆ। ਜੇ ਉਹ ਨਹੀਂ ਤੁਸੀਂ ਦੇਣੇ ਤਾਂ ਅੱਧਾ ਕਿਲੋ ਰੋਜ਼ ਦਾ ਘਿਓ, ਸੌਰੀ ਜੀ, ਘਿਓ ਨਹੀਂ, ਗੁੜ, ਅੱਧਾ ਕਿਲੋ ਰੋਜ਼ ਦਾ ਗੁੜ ਤੇ ਜਿਹੜੀ ਖਾਣ ਵਾਲੀ ਠੂਠੀ ਹੁੰਦੀ ਆ ਆਪਣੀ, ਅੱਧੀ ਕੌਲੀ ਜਿਹੀ ਬਣੀ ਹੁੰਦੀ ਜਿਹੜੀ, ਉਹ ਤਿੰਨ ਡੰਗ ਉਹ ਦੇਣੀ ਹੈ, ਇੱਕ ਠੂਠੀ ਤੇ ਅੱਧਾ ਕਿਲੋ ਗੁੜ, ਯਾਨੀ ਕਿ 1.5 ਕਿਲੋ ਗੁੜ ਤੇ ਤਿੰਨ ਠੂਠੀਆਂ ਆਪਾਂ ਦੇਣੀਆਂ ਰੋਜ਼ ਦੀ ਇੱਕ, ਸਵੇਰੇ ਦੇ ਦਿਓ, ਸ਼ਾਮ ਦੇ ਦਿਓ, ਕਦੋਂ ਦੇ ਦਿਓ, ਇਹ ਤੁਹਾਡੀ ਮਰਜ਼ੀ ਆ।
ਤੇ ਤੀਜਾ ਤਰੀਕਾ ਹੈਗਾ ਜੀ ਪਸ਼ੂ ਨੂੰ ਹੀਟ ਵਿੱਚ ਲਿਆਉਣ ਦਾ, ਕਣਕ ਬੱਕਲੀਆਂ, ਸਾਬਤੀ ਕਣਕ ਨੂੰ ਤੁਸੀਂ ਰਿੰਨ੍ਹ ਲਿਓ ਗੁੜ ਪਾ ਕੇ, ਥੋੜ੍ਹਾ ਜਿਹਾ ਗੁੜ ਪਾ ਕੇ ਰਿੰਨ੍ਹ ਲਿਓ। ਉਹ ਤੁਹਾਨੂੰ ਤਰੀਕਾ ਬਣਾਉਣਾ ਪਊਗਾ, ਘੱਟ ਤੋਂ ਘੱਟ ਕਿਲੋ 1.5 ਕਿਲੋ ਕਣਕ ਲੈ ਕੇ ਤੁਹਾਨੂੰ 15-20 ਦਿਨ ਉਹ ਯਾਨੀ ਕਿ 20 ਕੁ ਕਿਲੋ ਖਲ ਆਹ ਕਣਕ ਤੁਹਾਨੂੰ ਪਸ਼ੂ ਨੂੰ ਖਵਾਉਣੀ ਪਊ। ਮੱਝ ਆ ਜਾਂ ਗਾਂ, ਕਈ ਵਾਰ ਕਮੈਂਟ ਆਇਆ ਹੁੰਦਾ ਵੀ ਗਾਂ ਨੂੰ ਵੀ ਦੇ ਸਕਦੇ ਆ, ਕਿਉਂਕਿ ਮੇਰੇ ਮੱਝਾਂ ਰੱਖੀਆਂ ਕਰਕੇ ਤੇ ਮੈਂ ਮੱਝਾਂ ਬਾਰੇ ਦੱਸ ਦਿੰਦੀ ਹਾਂ ਜਿਹੜਾ ਐਕਸਪੀਰੀਅੰਸ ਹੁੰਦਾ ਮੇਰਾ। ਤੇ ਤੁਸੀਂ ਮਤਲਬ ਕਿ ਉਹ ਕਿਸੇ ਪਸ਼ੂ ਨੂੰ ਵੀ ਦੇ ਦਿਓ, ਮੱਝ ਨੂੰ ਜਾਂ ਗਾਂ ਨੂੰ। ਇਹ ਤਿੰਨ ਤਰੀਕੇ ਅਪਣਾ ਕੇ ਤੁਸੀਂ ਆਪਦੇ ਪਸ਼ੂ ਨੂੰ ਨਵੇਂ ਦੁੱਧ ਕਰ ਸਕਦੇ ਆ ਤੇ ਹੀਟ 'ਚ ਲਿਆ ਸਕਦੇ ਆ, ਵਧੀਆ ਹੈਗਾ। ਬਾਕੀ ਜੀ ਐਗਰੀਮੈਨ ਫੋਰਟ ਹੁੰਦੀ ਹੈ, ਕਈ ਵਾਰ ਪਸ਼ੂ ਨੂੰ ਘਾਟ ਹੋਈ ਹੁੰਦੀ ਹੈ, ਉਹਦੇ ਕਰਕੇ ਵੀ ਪਸ਼ੂ ਨਹੀਂ ਹਨਾ ਨਵੇਂ ਦੁੱਧ ਹੁੰਦਾ, ਵੀ ਜ਼ਿਆਦਾ ਲੰਮਾ ਸਮਾਂ ਦੁੱਧ ਲਈ ਜਾ ਕੇ ਪਸ਼ੂ 'ਚ ਕਮਜ਼ੋਰੀ ਆ ਜਾਂਦੀ ਜਾਂ ਬਾਹਲੇ ਸੂਇਆਂ ਦੇ ਵਿੱਚ। ਤੁਸੀਂ ਐਗਰੀਮੈਨ ਫੋਰਟ ਵੀ ਰੋਜ਼ ਦਾ 50 ਗ੍ਰਾਮ ਪਾ ਦਿਓ, ਤੁਸੀਂ 2 ਕਿਲੋ ਚਾਰ ਦਿਓ, ਕਿਉਂਕਿ ਜੀ ਹਰ ਇੱਕ ਘਰ ਦੀ ਆਪੋ ਆਪਣੀ ਜ਼ਿੰਮੇਵਾਰ ਹੁੰਦੀ, ਕਬੀਲਦਾਰੀ ਹੁੰਦੀ ਹੈ, ਨਹੀਂ ਪੂਰਾ ਆਇਆ ਜਾਂਦਾ ਜੀ ਹਨਾ। ਜੇ ਆਪਾਂ ਪਸ਼ੂਆਂ ਨੂੰ ਵੱਧ ਖੁਰਾਕ ਦੇਵਾਂਗੇ ਫੇਰ ਹੀ ਵੱਧ ਦੁੱਧ ਦੇਣਗੇ ਤੇ ਉਹਦੇ ਵਾਸਤੇ ਜੀ ਖਰਚਾ ਹੁੰਦਾ ਹਨਾ। ਜੇ ਆਪਾਂ ਸ਼ੱਕਰ ਵੇਸਣ ਦੀ ਗੱਲ ਕਰੀਏ ਤਾਂ ਬਹੁਤ ਮਹਿੰਗਾ, ਉਹ ਵੀ ਘੱਟ ਤੋਂ ਘੱਟ ਇੱਕ ਪਸ਼ੂ ਨੂੰ 5-10 ਕਿਲੋ ਸ਼ੱਕਰ, 5-10 ਕਿਲੋ ਵੇਸਣ ਵਿੱਚ 5-7 ਕਿਲੋ ਆਪਾਂ ਤੇਲ ਚਾਰਾਂਗੇ ਹਨਾ, ਨਾਲ ਐਗਰੀਮੈਨ ਫੋਰਟ ਚਾਰਾਂਗੇ ਸੱਤਵੇਂ 7.5 ਮਹੀਨਿਆਂ ਤੱਕ, ਫੇਰ ਪਸ਼ੂ ਨੂੰ ਵੀਕਨੈਸ ਨਹੀਂ ਹੁੰਦੀ, ਵਧੀਆ ਰਹਿੰਦਾ। ਜਿਵੇਂ ਹੁਣ ਗਰਮੀ ਆ ਗਈ ਹੈ, ਤੋਕੜਾਂ ਮੱਝਾਂ, ਗੱਭਣ ਤੋਕੜ ਮੱਝ ਆ, ਉਹਨੂੰ ਤੁਸੀਂ ਪਾਣਾ ਪਿਆ ਸਕਦੇ ਆ ਕਣਕ ਦਾ, ਤਾਂ ਕਿ ਉਹਨੂੰ ਗਰਮੀ ਨਾ ਹੋਵੇ, ਵੀ ਗਰਮੀ ਦੇ ਵਿੱਚ ਠੰਡੀਆਂ ਚੀਜ਼ਾਂ ਪਸ਼ੂ ਖਾਊਗਾ ਤਾਂ ਵਧੀਆ ਰਹੂਗਾ। ਅੱਜ ਕੱਲ੍ਹ ਪ੍ਰੋਬਲਮ ਚੱਲ ਰਹੀ ਆ ਫਲ ਸਿੱਟਣ ਦੀ, ਬਹੁਤ ਸਾਰੇ ਪਸ਼ੂ ਫਲ ਸਿੱਟ ਰਹੇ ਆ ਤਿੰਨਾਂ ਤਿੰਨਾਂ ਚੌਂ ਚੌਂ ਮਹੀਨਿਆਂ ਤੋਂ ਜਾਂ ਪੰਜਾਂ ਸੱਤਾਂ ਮਹੀਨਿਆਂ ਤੋਂ। ਉਹਦੇ ਵਾਸਤੇ ਵੀ ਸਰ੍ਹੋਂ ਦਾ ਤੇਲ ਹਨਾ ਤੇ ਸ਼ੱਕਰ ਤੇ ਵੇਸਣ, ਤੇ ਤੁਸੀਂ ਕਣਕ ਦੇ ਦਾਣੇ ਦੇ ਵਿੱਚ ਪਾ ਸਕਦੇ ਆ ਸ਼ੱਕਰ, ਕੌਲੀ ਸ਼ੱਕਰ ਦੀ ਪਾ ਕੇ ਤੁਸੀਂ ਤੇ ਕਿਲੋ ਕੁ, ਅੱਧਾ ਕੁ ਕਿਲੋ, ਮੈਂ ਤਾਂ ਬੁੱਕ ਭਰ ਕੇ ਦਾਣੇ ਦਾ ਭਿਉਂ ਦਿੰਦੀ ਹੁੰਦੀ ਇੱਕ ਪਸ਼ੂ ਦਾ, ਤੇ ਉਹ ਆਪਾਂ ਰਾਤ ਨੂੰ ਭਿਉਂ ਦੇਣਾ ਤੇ ਅਗਲੇ ਦਿਨ ਦੁਪਹਿਰੇ ਉਹਨੂੰ ਐਂ ਮਸਲ ਕੇ ਦੁੱਧ ਜਿਹਾ ਬਣਾ ਕੇ ਤੇ ਉੱਤੋਂ ਪਾਣੀ ਧਾਰ ਬੰਨ੍ਹ ਕੇ ਪਾਈ ਚੱਲੋਗੇ ਤਾਂ ਪਸ਼ੂ ਤੁਹਾਡਾ ਦੁੱਧ ਨੂੰ ਟਿਕਿਆ ਰਹੂਗਾ, ਰੱਜ ਕੇ ਪਾਣੀ ਪੀਊਗਾ, ਵਧੀਆ ਬਾਥਰੂਮ ਕਰੂਗਾ ਤੇ ਅੱਗੋਂ ਉਹਨੂੰ ਗਰਮੀ ਨਹੀਂ ਹੋਊਗੀ। ਸਰ੍ਹੋਂ ਦੀ ਖਲ ਵੀ ਠੰਡੀ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਆ ਕੇ ਪਸ਼ੂਆਂ ਨੂੰ ਪੱਠਿਆਂ ਦਾ ਤੋੜਾ ਹੋ ਜਾਂਦਾ ਤੇ ਸਰ੍ਹੋਂ ਦੀ ਖਲ ਵੀ ਆਪਾਂ ਪਾਉਂਦੇ ਰਵਾਂਗੇ ਤੇ ਉਹਦੇ ਨਾਲ ਵੀ ਵਧੀਆ ਬਚਾਅ ਹੋ ਜਾਂਦਾ ਵਾ। ਠੀਕ ਹੈ ਜੀ, ਇਹ ਸੀਗੇ ਕਈ ਸਵਾਲਾਂ ਦੇ ਜਵਾਬ। ਮੈਨੂੰ ਕਮੈਂਟ ਆਉਂਦੇ ਹੁੰਦੇ ਆ, ਗੱਭਣ ਪਸ਼ੂਆਂ ਦੀ ਨਿਸ਼ਾਨੀਆਂ ਦੀ ਵੀਡੀਓ ਹਜੇ ਆਪਣੀ ਚੱਲ ਰਹੀ ਹੈ, ਬਹੁਤ ਸਾਰੇ ਕਮੈਂਟ ਆਉਂਦੇ ਰਹਿੰਦੇ ਡੇਲੀ ਦਾ ਕੋਈ ਨਾ ਕੋਈ ਮੈਨੂੰ, ਤੇ ਆਪਾਂ ਅੱਜ ਰਿਪਲਾਈ ਦੇ ਤਾਂ ਨਾਲੇ ਆਪਾਂ ਸਬਜ਼ੀ ਕੱਟ ਲਈ। ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ, ਸਬਜ਼ੀ ਕੱਟ ਲਈਏ। ਗੰਢੇ ਇੱਥੇ ਨੂੰ ਲਿਆਈ ਨਹੀਂ ਮੈਂ ਕਿਹਾ ਕਮਰੇ 'ਚ ਮੁੜ ਕੇ ਗੰਢੇ ਚੜ੍ਹ ਜਾਣਗੇ, ਸਮੈਲ ਜਿਹੀ ਆਊ ਸਾਰੇ ਕਮਰੇ 'ਚ, ਤੇ ਆਪਾਂ ਬਾਹਰ ਜਾ ਕੇ ਗੰਢੇ ਕੱਟਦੇ ਹਾਂ।
ਇੱਥੇ ਆਪਾਂ ਸਬਜ਼ੀ ਕੱਟ ਲਈ, ਨਾਲੇ ਥੋੜ੍ਹਾ ਟਾਈਮ ਰੈਸਟ ਕਰ ਲਈ ਤੇ ਹੁਣ ਰੈਸਟ ਦਾ ਟਾਈਮ ਨਹੀਂ ਰਿਹਾ ਜੀ। ਦਾਲ ਸਬਜ਼ੀ ਬਣਾਉਣ ਤੋਂ ਬਾਅਦ, ਰੋਟੀ ਟੁੱਕ ਖੇਤ ਭੇਜਣ ਤੋਂ ਬਾਅਦ ਫਿਰ ਆਪਾਂ ਪਸ਼ੂਆਂ ਵੱਲ ਜਾਵਾਂਗੇ, ਉਹਨਾਂ ਨੂੰ ਨਵ੍ਹਾਵਾਂਗੇ, ਪਿਆਵਾਂਗੇ ਤੇ ਪੱਠੇ ਪਾਵਾਂਗੇ। ਫਿਰ ਸ਼ਾਮ ਨੂੰ ਜੇ ਸਬਜ਼ੀ ਬਚ ਗਈ ਤਾਂ ਠੀਕ ਹੈ ਜੀ, ਨਹੀਂ ਫਿਰ ਸ਼ਾਮ ਨੂੰ ਕੋਈ ਦਾਲ ਧਰ ਲਾਂਗੇ ਆਪਾਂ, ਕਿਉਂਕਿ ਇਹ ਕਿਲੋ ਸੀਗੀਆਂ ਆਪਣੇ ਕੋਲੇ ਅੱਲਾਂ ਤੇ ਪੰਜ ਛੇ ਜਾਣੇ ਖਾਣ ਵਾਲੇ ਆ ਰੋਟੀ ਜੀ। ਫਿਰ ਕੁਛ ਆਪਾਂ ਆਪ ਆ ਤੇ ਫਿਰ ਕਈ ਵਾਰ ਨਹੀਂ ਵੀ ਪੂਰੀ ਆਉਂਦੀ ਦਾਲ ਸਬਜ਼ੀ। ਠੀਕ ਹੈ ਜੀ, ਥੋੜ੍ਹੀ ਦੇਰ ਬਾਅਦ ਕਰਦੇ ਤੁਹਾਡੇ ਨਾਲ ਗੱਲਬਾਤ। ਲਓ ਜੀ, ਆਪਾਂ ਗੰਢੇ ਲਏ ਆ ਕੱਟ ਤੇ ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਗੰਢੇ। ਤੇ ਨਾਲ ਹੀ ਪਾ ਦਾਂਗੇ ਆਪਾਂ ਆਪਣੀ ਕੱਟੀ ਹੋਈ ਅੱਲ ਵਿੱਚ ਇਹਦੇ ਹਰੀਆਂ ਮਿਰਚਾਂ। ਵਾਹਿਗੁਰੂ, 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 ਵਾਹਿਗੁਰੂ। ਤੇ ਮੈਂ ਕਦੇ ਨਹੀਂ ਬਾਹਲਾ ਤੜਕਾ ਫੜਕਾ ਜਿਹਾ ਲਾਇਆ, ਤੇਜ਼ਾਬ ਨਹੀਂ ਬਣਦਾ ਐ। ਤੁਸੀਂ ਦਾਲ ਸਬਜ਼ੀ ਧਰ ਕੇ ਵੇਖਿਓ ਅੱਗੇ, ਹਨਾ, ਪੁਰਾਣੇ ਵੀ ਆਪਣੀਆਂ, ਹਨਾ, ਮਾਵਾਂ ਦਾਦੀਆਂ ਹਾਰੇ ਦੇ ਵਿੱਚ। ਇੱਕ ਵਾਰ ਮੈਨੂੰ ਯਾਦ ਹੈ, ਮੇਰੀ ਦਾਦੀ ਨੇ ਮੈਨੂੰ ਨਾ ਕੱਦੂ ਦੀ ਤੇ ਦਲੇ ਛੋਲਿਆਂ ਦੀ ਦਾਲ ਹਾਰੇ 'ਚ ਕੁੱਜੇ 'ਚ ਪਾ ਕੇ ਦੇ ਦਿੱਤੀ, ਕਹਿੰਦੀ ਜਾ ਧਰ ਕੇ ਆ ਇੱਥੇ। ਤੇ ਮੈਂ ਕਹਿਣਾ ਪਤਾ ਨਹੀਂ ਇਹ ਇਹੋ ਜਿਹੀ ਕਿਉਂ ਬਣਾਈ, ਮੈਂ ਛੋਟੀ ਜਿਹੀ ਸੀ। ਬਾਹਲੀ ਸਬਜ਼ੀ ਸਵਾਦ ਬਣੀ ਉਹ। ਐਂ ਤੁਸੀਂ ਨਾ ਸਬਜ਼ੀ ਬਣਾਓਗੇ ਇਵੇਂ ਬਸ ਇੱਥੇ ਤੇਲ ਪਾਇਆ ਵਾ, ਥੋੜ੍ਹਾ ਜਿਹਾ ਆਪਾਂ ਪਾ ਦਾਂਗੇ, ਮੈਨੂੰ ਜੀਰਾ ਨਹੀਂ ਵਧੀਆ ਲੱਗਦਾ ਇਹਦਾ। ਆਪਾਂ ਇੱਥੇ ਥੋੜ੍ਹੀ ਜਿਹੀ ਦੇਗੀ ਮਿਰਚ ਪਾ ਦਾਂਗੇ, ਕਿਉਂਕਿ ਜੀ ਹਨਾ ਕੰਮ ਵਾਲੇ ਬੰਦੇ ਨੇ ਰੋਟੀ ਪਾਣੀ ਖਾਣਾ, ਜੇ ਅੱਖਾਂ ਨੂੰ ਸੋਹਣਾ ਲੱਗੂ ਵੇਖਣ ਨੂੰ ਤਾਂ ਖਾਣ ਨੂੰ ਵੀ ਸੋਹਣਾ ਲੱਗਦਾ ਹਨਾ, ਫਿਰ ਜੀ ਜੀ ਕਰਦਾ ਖਾਣ ਨੂੰ। ਤੇ ਇਹਦੇ ਵਿੱਚ ਆਪਾਂ ਬਸ ਥੋੜ੍ਹੀ ਜਿਹੀ ਮਿਰਚ ਹੈਗੀ ਆ, ਥੋੜ੍ਹੀ ਜਿਹੀ ਹੋਰ ਪਾਵਾਂਗੇ। ਬਾਹਲੀ ਲੂਣ ਮਿਰਚ ਵੀ ਆਪਾਂ ਨਹੀਂ ਪਾਉਂਦੇ, ਹਲਦੀ ਤੇ ਉਹ ਪਾਵਾਂਗੇ। ਬਾਹਲੀ ਹਲਦੀ ਨਾਲ ਵੀ ਦਾਲ ਸਬਜ਼ੀ ਕਾਲੀ ਬਣਦੀ ਆ ਜੀ। ਤੇ ਦੁੱਧ ਵਾਲੀ ਸਬਜ਼ੀ ਬਣਾਉਣ ਲਈ ਥੋੜ੍ਹਾ ਜਿਹਾ ਘੱਟ ਹਲਦੀ ਪਾ ਕੇ ਬਣਾਈਏ ਤਾਂ ਵਧੀਆ ਬਣਦੀ ਆ। ਮਿਰਚਾਂ ਪਾ ਦਾਂਗੇ, ਲੂਣ ਪਾ ਦਾਂਗੇ ਤੇ ਆਪਾਂ ਇਹ 'ਚ ਪਾ ਕੇ ਪਾਣੀ ਜੀ ਇਹਨੂੰ ਦੋ ਸੀਟੀਆਂ ਮਰਾ ਲਾਂਗੇ ਇਹਦੀਆਂ। ਅਸੀਂ ਲੂਣ ਤਾਂ ਥੋੜ੍ਹਾ ਜਿਹਾ ਜ਼ਿਆਦਾ ਹੀ ਖਾਂਦੇ ਹਾਂ। ਦੋ ਸੀਟੀਆਂ ਮਰਾ ਦਾਂਗੇ ਇਹਦੀਆਂ ਤੇ ਸਬਜ਼ੀ ਬਣਦੇ ਬਣਦੇ ਆਪਾਂ ਗੁੰਨ ਲੈਂਦੇ ਆਟਾ ਤੇ ਆਪਣੀ ਸਬਜ਼ੀ ਬਣ ਜੂਗੀ। ਇਸ ਤਰ੍ਹਾਂ ਤੁਸੀਂ ਬਣਾਓਗੇ ਨਾ, ਤੁਹਾਨੂੰ ਕੋਈ ਹਨਾ ਵੀ ਪ੍ਰੋਬਲਮ ਨਹੀਂ ਆਉਂਦੀ ਗੀ, ਵਧੀਆ ਸਬਜ਼ੀ ਸਵਾਦ ਬਣਦੀ ਹੈ। ਸਬਜ਼ੀ ਬਣਦੀ ਹੁੰਦੀ ਹੈ ਜੀ ਲੂਣ ਮਿਰਚ ਦੇ ਸਿਰ ਤੇ, ਬਾਹਲੇ ਤੜਕੇ ਫੜਕਿਆਂ ਨਾਲ ਸਬਜ਼ੀ ਸਵਾਦ ਨਹੀਂ ਬਣਦੀ ਹੁੰਦੀ, ਲੂਣ ਮਿਰਚ ਦੇ ਸਿਰ ਤੇ ਬਣਦੀ ਹੁੰਦੀ ਸਬਜ਼ੀ, ਜਿਸ ਹਿਸਾਬ ਨਾਲ ਆਪਾਂ ਹਨਾ ਖਾਂਦੇ ਹਾਂ। ਤੇ ਬਾਹਲਾ ਤੇਲ ਘਿਓ ਵੀ ਤੰਗ ਕਰਦਾ, ਜਿਵੇਂ ਅਸੀਂ ਜ਼ਿਆਦਾਤਰ ਧੋਤੀ ਮੂੰਗੀ ਤੇ ਅਮਰਤੀ ਕੜ੍ਹੀ ਜਾਂ ਬੇਸਣ ਯੂਜ਼ ਕਰਦੇ ਹਾਂ ਜਾਂ ਘਰ ਦੀਆਂ ਸਬਜ਼ੀਆਂ। ਤੇ ਹੁਣ ਤਾਂ ਮਜਬੂਰੀ ਕਰਕੇ ਲਿਆਉਣਾ ਪੈ ਗਿਆ। ਤੇ ਕੱਲ੍ਹ ਅਸੀਂ ਧਰ ਲਈ, ਮੁੜ ਕੇ ਕੰਮ ਰੁਕ ਗਿਆ ਤੇ ਬੰਦ ਕਰਤਾ। ਤੇ ਮੂੰਗੀ ਧਰੀ ਸੀ ਤੇ ਪਾਪਾ ਜੀ ਦਾ ਬਲੱਡ ਵੱਧ ਗਿਆ, ਉਹਨਾਂ ਨੇ ਮੂੰਗੀ ਨਾਲ ਵੀ ਬਲੱਡ ਵੱਧ ਗਿਆ, ਕਿਉਂਕਿ ਜੀ ਮੂੰਗੀ ਜਦੋਂ ਰੇਹਾਂ ਸਪਰੇਆਂ ਮੱਕੀ ਤੇ ਕਰਕੇ ਨਾ ਇੱਕਦਮ ਆਪਾਂ ਸੁਕਾ ਦਿੰਦੇ ਹਾਂ, ਉਹ ਆਪਣੇ ਤੇ ਇਫੈਕਟ ਪਾਉਂਦੀਆਂ, ਆਪਣੇ ਤੇ ਆਪਾਂ ਨੂੰ ਖਰਾਬ ਕਰਦੀਆਂ। ਫਿਰ ਸੁਬਾਹ ਧਰੇ ਸੀ ਹਲਦੀ ਪਾ ਕੇ, ਇਸ ਤਰ੍ਹਾਂ ਚੌਲ ਬਣ ਜਾਂਦੇ ਆ। ਫੋਕੇ ਚੌਲ ਰਿੰਨੇ ਆ ਕਿਉਂਕਿ ਉਹਨਾਂ ਦਾ ਬੀਪੀ ਵੱਧ ਗਿਆ। ਫਿਰ ਨੂਣ ਤਾਂ ਪਾਉਣਾ ਨਹੀਂ ਸੀ, ਨਾ ਮਿਰਚ ਪਾਉਣੀ ਸੀ। ਇਸੇ ਤਰ੍ਹਾਂ ਹੀ ਆਪਾਂ ਚੌਲ ਬਣਾਤੇ ਆ, ਦਹੀਂ ਨਾਲ ਉਹਨਾਂ ਨੇ ਖਾ ਲਏ ਆ। ਸੁਬਾਹ ਕਾਫੀ ਬਲੱਡ ਵੱਧ ਗਿਆ ਸੀ ਸੁਬਾਹ 4 ਕੁ ਵਜੇ। ਤੇ ਠੀਕ ਆ ਜੀ, ਹੁਣ ਆਪਾਂ ਗੁੰਨ ਲਈਏ ਆਟਾ। ਤੇ ਤੁਹਾਨੂੰ ਆਪਾਂ ਟ੍ਰਿਕ ਦੱਸੀ ਸੀ ਕਮੈਂਟਾਂ ਦੇ ਜਵਾਬ ਵਿੱਚ, ਜੇਕਰ ਤੁਹਾਡਾ ਪਸ਼ੂ ਹੀਟ ਵਿੱਚ ਨਹੀਂ ਆਉਂਦਾ, ਨਵੇਂ ਦੁੱਧ ਨਹੀਂ ਹੋਇਆ, ਤਾਂ ਤਿੰਨ ਤਰੀਕੇ ਅਪਣਾ ਸਕਦੇ ਆ। ਕੇਲਿਆਂ ਨੂੰ ਭੁੰਨ ਕੇ ਦੇ ਸਕਦੇ ਆ, ਠੂਠੀ ਤੇ ਗੁੜ ਦੇ ਸਕਦੇ ਆ, ਤੇ 15 ਦਿਨ ਤੁਸੀਂ ਬੱਕਲੀਆਂ ਯਾਨੀ ਕਿ ਕਣਕ ਰਿੰਨ ਕੇ ਪਾ ਸਕਦੇ ਹੋ, ਥੋੜ੍ਹਾ ਜਿਹਾ ਗੁੜ ਪਾ ਕੇ ਵਿੱਚ, ਯਾਨੀ ਕਿ 2-2.5 ਕਿਲੋ ਗੁੜ ਚਾਰ ਦਿਓ ਉਹਨੂੰ, ਤੇ ਤੁਹਾਡਾ ਪਸ਼ੂ ਹੀਟ ਦੇ ਵਿੱਚ ਆ ਜਾਊਗਾ। ਠੀਕ ਆ ਜੀ, ਤੇ ਚਲੋ ਜੀ, ਅੱਜ ਦੀ ਵੀਡੀਓ the we and ਹੈ, ਬਲੌਗ the and ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ, ਕਿਉਂਕਿ ਬਲੌਗ ਮੁੜ ਕੇ ਕਾਫੀ ਲੰਬਾ ਹੋ ਜਾਂਦਾ ਹੈ ਨਾ, 8-7 ਮਿੰਟ ਦਾ ਬਹੁਤ ਹੈ। ਜੇ ਤੁਹਾਨੂੰ ਵਧੀਆ ਲੱਗਦਾ ਮੇਰਾ ਬਲੌਗ ਤਾਂ ਦੱਸ ਦਿਓ ਜੀ, ਆਪਾਂ ਲੰਬਾ ਵੀਡੀਓ ਪਾ ਲਿਆ ਕਰਾਂਗੇ। ਠੀਕ ਹੈ ਜੀ, ਧੰਨਵਾਦ ਹੈ ਜੀ ਸਾਰਿਆਂ ਦਾ। ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ ਤੇ ਆਪਾਂ ਗੁੰਨ ਲਈਏ ਆਟਾ। ਫਿਰ ਕੰਮਾਂ ਵਿੱਚ ਧਿਆਨ ਰਹਿ ਗਿਆ ਤਾਂ ਫਿਰ ਵੀਡੀਓ ਵੱਲ ਧਿਆਨ ਨਹੀਂ ਜਾਂਦਾ, ਇੱਕ ਕੰਮ ਹੀ ਹੁੰਦਾ। ਠੀਕ ਹੈ ਜੀ, ਓਕੇ ਬਾਏ।